ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਹੈ ਪਿੰਡ ਨਥਾਣੇ ਦੇ ਵਿੱਚ ਭੰਡਾਰਾ ਤੇ ਬਾਬਾ ਕਾਲੂ ਨਾਥ ਦੀ ਜੈ ਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਆਪਣਾ ਬਾਬਾ ਕਾਲੂ ਨਾਥ ਜੀ ਦਾ ਦਰਬਾਰ ਸਾਹਿਬ ਹੈ ਜੀ ਇਹ। ਤੇ ਤੁਹਾਨੂੰ ਸਾਰਾ 5-7 ਮਿੰਟਾਂ ਦੀ ਵੀਡੀਓ ਦੇ ਵਿੱਚ ਵਿੱਚ ਤੁਹਾਨੂੰ ਸਾਰਾ ਕਵਰ ਕਰਕੇ ਦਿਖਾਵਾਂਗੇ। ਤੇ ਜੁੜੇ ਰਹੋ ਬਾਈ ਸਾਰੇ ਨਾਲ ਵੀਡੀਓ ਦੇ।
ਨਥਾਣਾ ਜ਼ਿਲ੍ਹਾ ਬਠਿੰਡੇ ਦਾ ਬਾਬਾ ਕਾਲੂ ਨਾਥ ਜੀ ਦੇ ਨਾਮ ਤੇ ਮਾਲਵੇ ਦਾ ਪ੍ਰਸਿੱਧ ਪਿੰਡ ਹੈ। ਇੱਥੇ ਆਏ ਸਾਲ ਬਾਬਾ ਜੀ ਦਾ ਮੇਲਾ ਲੱਗਦਾ, ਜੋ ਕਿ ਸਾਲਾਨਾ ਮੇਲਾ, ਬੜੀ ਹੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਇੱਥੇ ਨਤਮਸਤਕ ਹੁੰਦੀ ਹੈ। ਅਤੇ ਅੱਜ ਜੋ ਕਿ ਬਾਬਾ ਕਾਲੂ ਨਾਥ ਜੀ ਦੀ ਕਿਰਪਾ ਸਦਕਾ ਆਏ ਸਾਲ
ਵਿੱਚ ਆਪਾਂ ਕੱਲੀਆਂ ਇੱਥੇ ਜਲੇਬੀਆਂ ਦਾ ਲੰਗਰ ਦਿਖਾਇਆ ਤੇ ਅੱਜ ਇਹ ਚੌਲਾਂ ਦਾ, ਮਿੱਠੇ ਚੌਲਾਂ ਦਾ ਇੱਥੇ ਲੰਗਰ ਤਿਆਰ ਹੈਗਾ ਤੇ 10 ਵਜੇ ਤੋਂ ਸਟਾਰਟ ਹੋਇਆ ਵਾਗਾ। ਤੇ ਦਿਨ ਅੱਜ ਤੁਹਾਨੂੰ ਪਤਾ ਹੀ ਹੈ ਜੀ 7 ਜੁਲਾਈ ਆ। ਤੇ ਇਧਰ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਹੈ ਪਿੰਡ ਨਥਾਣੇ ਦੇ ਵਿੱਚ ਭੰਡਾਰਾ ਤੇ ਬਾਬਾ ਕਾਲੂ ਨਾਥ ਦੀ ਜੈ ਹੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਬਾਬਾ ਕਾਲੂ ਨਾਥ ਦੇ ਜੋ ਸਾਲਾਨਾ ਭੰਡਾਰਾ ਆਪਣੇ ਚੱਲ ਰਿਹਾ। ਕਮ ਸੇ ਕਮ ਘੱਟੋ ਘੱਟ 23 ਜਾਂ 24 ਸਾਲ ਹੋ ਗਏ ਜੀ ਲਗਾਤਾਰ ਚੱਲਦੇ ਇਸ ਭੰਡਾਰੇ ਨੂੰ। ਤੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਸਾਰਾ ਹੀ ਮਾਹੌਲ ਕਿਸ ਤਰ੍ਹਾਂ ਬਣਿਆ ਵਾ। ਤੇ ਹਰ ਇੱਕ ਸਾਲ ਦੀ ਤਰ੍ਹਾਂ ਅੱਜ ਵੀ 7 ਜੁਲਾਈ ਹੈ ਤੇ ਇਸ ਲਈ ਆਪਾਂ ਅੱਜ ਸੋਚਿਆ ਬਾਬਾ ਕਾਲੂ ਨਾਥ ਜੀ ਮੰਦਰ ਦੇ ਤੁਹਾਨੂੰ ਦਰਸ਼ਨ ਕਰਾਈਏ ਤੇ ਨਾਲ ਦੀ ਨਾਲ ਤੁਹਾਨੂੰ ਜੋ ਭੰਡਾਰਾ ਚੱਲ ਰਿਹਾ ਹੈਗਾ ਆਪਣੇ ਪਿੰਡ ਨਥਾਣਾ ਲੰਗਰ ਹਾਲ ਦੇ ਵਿੱਚ, ਤੇ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰਿਓ। ਤੇ ਇਹ ਆ ਮੇਨ ਆਪਣਾ ਬਾਬਾ ਕਾਲੂ ਨਾਥ ਜੀ ਦਾ ਦਰਬਾਰ ਸਾਹਿਬ ਹੈ ਜੀ ਇਹ। ਤੇ ਤੁਹਾਨੂੰ ਸਾਰਾ 5-7 ਮਿੰਟਾਂ ਦੀ ਵੀਡੀਓ ਦੇ ਵਿੱਚ ਵਿੱਚ ਤੁਹਾਨੂੰ ਸਾਰਾ ਕਵਰ ਕਰਕੇ ਦਿਖਾਵਾਂਗੇ। ਤੇ ਜੁੜੇ ਰਹੋ ਬਾਈ ਸਾਰੇ ਨਾਲ ਵੀਡੀਓ ਦੇ ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ, ਵੱਧ ਤੋਂ ਵੱਧ ਗਰੁੱਪਾਂ 'ਚ ਕਰੋ। ਤੇ ਇੱਥੇ ਰਹੇਗਾ ਜੀ ਮੇਨ ਦਰਬਾਰ ਸਾਹਿਬ। ਜੈ ਹੋ ਬਾਬਾ ਜੀ, ਜੈ ਹੋ। ਇਹ ਮੇਨ ਦਰਬਾਰ ਜੀ। ਇਹ ਬਾਬਾ ਜੀ ਦਾ ਸਥਾਨ, ਪਿੰਡ ਸਾਹਿਬ ਹੈ ਜੀ। ਜੈ ਹੋ ਬਾਬਾ ਜੀ। ਬਾਬਾ ਜੀ ਦੀ ਫੋਟੋ ਹੈ ਜੀ।
ਜੈ ਬਾਬਾ। ਬਾਬਾ ਹਨੂੰਮਾਨ ਜੀ ਦਾ ਇੱਥੇ ਲੱਗੀ ਹੋਈ ਮੂਰਤੀ ਤੇ ਇੱਥੇ ਸਾਡੇ ਸਾਰਾ ਨਥਾਣਾ ਇੱਥੇ ਵੀ ਮੱਥਾ ਟੇਕਦੇ ਹੈਗੇ ਤੇ ਇੱਥੇ ਸੇਵਾ ਹੁੰਦੀ ਆ। ਇਹ ਮਾਤਾ ਜੀ ਦਾ ਇੱਥੇ ਬਣਿਆ ਵਾ ਆਸਣ। ਇਹ ਹੈ ਬਾਬਾ ਕਾਲੂ ਨਾਥ ਜੀ ਦਾ ਧੂਣਾ ਸਾਹਿਬ। ਇੱਥੇ ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਇੱਕ ਸਾਲ ਹੀ ਮੇਲਾ ਲੱਗਦਾ ਗਾ ਤੇ ਤੁਹਾਨੂੰ ਸਾਰਾ ਅੱਗੇ ਵੀ ਦਿਖਾਉਂਦੇ ਆ। ਤੇ ਬਾਬਾ ਜੀ ਵੀ ਹੈਗੇ, ਪਰ ਉਹ ਉਹਨਾਂ ਦੀ ਫੋਟੋ ਨਹੀਂ ਆਪਾਂ ਪਾ ਸਕਦੇ ਤੇ ਉਹ ਮੁੱਖ ਸੇਵਾਦਾਰ ਨੇ। ਤੇ ਬਹੁਤ ਸੋਹਣਾ ਮੰਦਿਰ ਬਣਿਆ ਬਾਈ ਤੇ ਸਾਡੇ ਨੇੜੇ ਤੇੜੇ ਸਾਰੇ ਪਿੰਡ ਆ ਜੋ ਵੀ ਆ ਤੇ ਇੱਥੇ ਸਾਡੇ ਸਾਰੇ ਇੱਥੇ ਮਤਲਬ ਸੰਗਤ ਇੱਥੇ ਪਹੁੰਚਦੀਆਂ ਹੀ ਆ। ਤੇ ਜਦੋਂ ਮੇਲਾ ਲੱਗਦਾ ਗਾ ਤੇ ਇੱਥੇ ਰਮਾਣਾ ਗੋਤ ਹੋ ਗਿਆ ਜੀ ਤੇ ਢਾਲੀਵਾਲ ਹੋ ਗਏ ਤੇ ਸਾਡੇ ਹਲਕੇ ਦੇ ਨਥਾਣੇ ਦੇ ਪਿੰਡ ਆ ਕਿਵੇਂ ਨੇੜੇ ਤੇ ਗੰਗਾ ਸੇਮਾ ਜੋ ਵੀ ਆਸੇ ਪਾਸੇ ਕਿਹੜੇ ਪਿੰਡ ਆ ਉਹ ਸਾਰੇ ਨਥਾਣੇ ਇਸ ਮੰਦਿਰ ਦੇ ਵਿੱਚ ਵੀ ਆਉਂਦੇ ਆ। ਤੇ ਛੇਵੇਂ ਪਾਤਸ਼ਾਹ ਜੀ ਦਾ ਇੱਥੇ ਗੁਰੂ ਘਰ ਆ ਇਤਿਹਾਸਕ ਤੇ ਉੱਥੇ ਵੀ ਪਹੁੰਚਦੇ ਹੈਗੇ ਤੇ ਬਹੁਤ ਭਾਰੀ ਮੇਲਾ ਲੱਗਦਾ। ਤੇ ਪਰ ਇਹ ਅੱਜ ਜੋ ਸਾਡੇ ਪਿੰਡ ਦੀ ਸੰਗਤ ਵੱਲੋਂ ਜੋ ਇੱਥੇ ਨਥਾਣੇ ਦੇ ਵਿੱਚ ਸਾਲਾਨਾ ਹੀ ਇਹ 22ਵਾਂ 23ਵਾਂ ਸਾਲ ਹੋ ਗਏ ਜੀ ਇਹ ਭੰਡਾਰੇ ਚੱਲਦੇ ਨੂੰ, ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਅੱਗੇ ਤੇ ਜੁੜੇ ਰਹੋ ਨਾਲ। ਬਾਬਾ ਕਾਲੂ ਨਾਥ ਜੀ ਦੇ ਮੰਦਿਰ ਦੇ ਅੰਦਰ ਦਰਸ਼ਨ ਤੋਂ ਬਾਅਦ ਆਪਾਂ ਚੱਲਦੇ ਹਾਂ ਲੰਗਰ ਹਾਲ ਸਾਈਡ, ਜੋ ਕਿ ਇੱਥੇ ਭੰਡਾਰਾ ਚੱਲ ਰਿਹਾ ਹੈਗਾ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੋਂ ਥੋੜ੍ਹਾ ਆਵਾਜ਼ ਦੀ ਪ੍ਰੋਬਲਮ ਹੋ ਸਕਦੀ ਹੈ ਥੋੜ੍ਹੀ, ਨਾਲ ਸਾਊਂਡ ਚੱਲ ਰਿਹਾ। ਤੇ ਅੱਗੇ ਤੁਹਾਨੂੰ ਸਾਰੇ ਦਿਖਾਉਂਦੇ ਆਗੇ ਸ਼ਾਰਟ ਸ਼ਾਰਟ ਵੀਡੀਓ ਵਿੱਚ। ਹਾਂਜੀ, ਆਪਾਂ ਹੁਣ ਪਹੁੰਚੇ ਆਂਗੇ ਲੰਗਰ ਹਾਲ ਸਾਈਡ ਤੇ ਪਹਿਲਾਂ ਤੁਹਾਨੂੰ ਲੰਗਰ ਵਾਲੀ ਸਾਈਡ ਤੇ ਤੁਹਾਨੂੰ ਦਿਖਾਉਂਦੇ ਹਾਂ ਦਰਸ਼ਨ। ਸਾਰਾ ਅੱਜ ਪਿੰਡ ਨਥਾਣੇ ਦੇ ਜੋ ਆਸੇ-ਪਾਸੇ ਪਿੰਡਾਂ ਦੀਆਂ ਸੰਗਤਾਂ ਸਾਰੀਆਂ ਅੱਜ ਭੰਡਾਰੇ ਤੇ ਪਹੁੰਚੀਆਂ ਵੀਆਂ ਤੇ ਤੁਹਾਨੂੰ ਅੱਜ ਸਾਰੇ ਹੀ ਦਰਸ਼ਨ ਕਰਾਉਣੇ ਆ। ਤੇ ਇਸ ਤੋਂ ਇਲਾਵਾ ਆਪਣੇ ਜੋ ਰੋਡਾਂ ਦੇ ਉੱਪਰ ਵੀ ਆਪਣੀ ਸੰਗਤਾਂ ਜਾਂ ਸੇਵਾਦਾਰ ਆਪਣੀ ਸੇਵਾ ਕਰੀ ਜਾਂਦੇ ਆ। ਇਸ ਨਾਲ ਹੀ ਪਾਣੀ ਦੀ ਛਬੀਲ ਲੱਗੀ ਵੀ ਹੈਗੀ ਤੇ ਅੱਗੇ ਆਹ ਲੰਗਰ ਹਾਲ ਆ। ਸਾਰੇ ਦਿਲੋਂ ਮਨੋਂ ਬਈ ਸੇਵਾ ਚੱਲ ਰਹੀ ਹੈਗੀ ਤੇ ਕਿਉਂਕਿ ਸਾਡਾ ਪਿੰਡ ਨਥਾਣਾ ਬਾਬਾ ਕਾਲੂ ਨਾਥ ਦੀ ਮਿਹਰ ਨਾਲ ਬਹੁਤ ਚਲੋ ਸੁਖੀ ਵਸਦਾ ਹੈਗਾ। ਤੇ ਉਹ ਤੁਸੀਂ ਪਹਿਲਾਂ ਕਾਫੀ ਵੀਡੀਓ 'ਚ ਦੇਖਿਆ ਹੈਗਾ, ਸਾਡੇ ਪਿੰਡ ਨਥਾਣੇ ਦੇ ਵਿੱਚ ਕੋਈ ਵੀ ਇਹੋ ਜਿਹੀ ਮਤਲਬ ਜਾਂ ਮੀਂਹ ਕਰਕੇ ਜਾਂ ਕੋਈ ਗੜੇਮਾਰ ਕਰਕੇ ਸਾਡੇ ਕੋਈ ਫਸਲਾਂ ਦਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੇ ਤੁਹਾਨੂੰ ਸਾਰੀ ਗਾਹਾਂ ਵੀਡੀਓ ਕਰਕੇ ਦਿਖਾਉਂਦੇ ਹਾਂ।
ਤੇ ਚੱਲ ਰਿਹਾ ਜੀ ਚੌਲਾਂ ਦੇ ਨਾਲ ਨਾਲ ਜਲੇਬੀਆਂ ਦਾ ਲੰਗਰ ਵੀ ਹੈ ਜੀ। ਇੱਧਰ ਹੈਗਾ ਚਾਹ ਦਾ ਲੰਗਰ ਵੀ ਹੁੰਦਾ, ਪਰ ਇੱਥੇ ਅੱਜ ਇਹ ਸਾਰਾ ਇਹ ਮਤਲਬ ਜੋ ਚੌਲ ਬਣਾਉਣ ਦਾ ਸਾਰਾ ਉਹ ਇੱਧਰ ਸਿਸਟਮ ਹੈਗਾ। ਇੱਧਰ ਚੱਲ ਰਹੀਆਂ ਜਲੇਬੀਆਂ ਦਾ ਲੰਗਰ ਜੀ, ਨਾਲ ਤੇ ਬਣ ਰਹੀਆਂ ਜਲੇਬੀਆਂ, ਤੇ ਇੱਧਰ ਬਣ ਰਿਹਾ ਚੌਲਾਂ ਦਾ ਕੜਾਹੇ। ਬਹੁਤ ਸੰਗਤ ਬਈ ਦੂਰੋਂ ਦੂਰੋਂ ਆਉਂਦੀ ਆ ਇੱਥੇ। ਤੇ ਤੁਹਾਨੂੰ ਸਾਰੀ ਵੀਡੀਓ ਪ੍ਰੋਪਰ ਬਣਾਵਾਂਗੇ ਤੇ ਪਾਵਾਂਗੇ, ਤੇ ਫਿਰ ਵੱਧ ਤੋਂ ਵੱਧ ਆਪਣੇ ਪਿੰਡ ਵਾਲੇ ਜੋ ਵੀਰ ਆ ਗਏ, ਜੋ ਸੰਗਤ ਆ ਗਈ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਕੱਲ੍ਹ ਵਾਲੇ ਲਾਈਵ ਦੇ ਵਿੱਚ ਆਪਾਂ ਕੱਲੀਆਂ ਇੱਥੇ ਜਲੇਬੀਆਂ ਦਾ ਲੰਗਰ ਦਿਖਾਇਆ, ਤੇ ਅੱਜ ਇਹ ਚੌਲਾਂ ਦਾ, ਮਿੱਠੇ ਚੌਲਾਂ ਦਾ ਇੱਥੇ ਲੰਗਰ ਤਿਆਰ ਹੈਗਾ ਤੇ 10 ਵਜੇ ਤੋਂ ਸਟਾਰਟ ਹੋਇਆ ਵਾਗਾ। ਤੇ ਦਿਨ ਅੱਜ ਤੁਹਾਨੂੰ ਪਤਾ ਹੀ ਹੈ ਜੀ 7 ਜੁਲਾਈ ਆ। ਤੇ ਇਧਰ ਨਾਲ ਜਲੇਬੀਆਂ ਦਾ ਲੰਗਰ ਇੱਥੇ ਤਿਆਰ ਆ, ਤੇ ਲਿਫਾਫਿਆਂ ਦੇ ਵਿੱਚ ਪਾ ਕੇ ਪ੍ਰੋਪਰ ਪੈਕ ਕਰਕੇ, ਤੇ ਜੋ ਸੰਗਤ ਆਪਣੇ ਬਾਹਰੋਂ ਤੋਂ ਬੱਸਾਂ 'ਚ ਆਉਂਦੀ ਆ ਜਾਂ ਕਿਤੋਂ ਆਉਂਦੀ ਆ, ਤੇ ਉਹਨਾਂ ਨੂੰ ਲਿਫਾਫਿਆਂ ਰਾਹੀਂ ਪਹੁੰਚਾਈ ਜਾਂਦੀ ਹੈਗੀ ਸੰਗਤਾਂ ਤੱਕ। ਤੇ ਅੱਗੇ ਤੁਹਾਨੂੰ ਬਾਈ ਜੀ ਜੋ ਪੰਪ ਦੇ ਜਾਂ ਕਿਤੇ ਕਿਤੇ ਆਪਣੇ ਸੰਗਤ ਵੱਲੋਂ ਜੋ ਲੰਗਰ ਲੱਗਿਆ ਹੋਇਆ ਆਪਾਂ ਸਾਰਾ ਕਵਰ ਕਰਾਂਗੇ। ਤੇ ਆਹ ਦੇਖੋ ਬਾਈ ਜੀ, ਚੱਲੀ ਜਾਂਦੀ ਆ ਫੁੱਲ ਸੇਵਾ। ਅੱਗੇ ਤੁਹਾਨੂੰ ਬਾਈ ਤੁਹਾਨੂੰ ਦਿਖਾਉਂਦੇ ਆਗੇ ਜੋ ਕਿਤੇ ਆਪਣੇ ਹੋਰ ਸੇਵਾਦਾਰ ਕਿੱਥੇ ਸੇਵਾ ਕਰ ਰਹੇ ਆ, ਤੁਹਾਨੂੰ ਉਹ ਵੀ ਸਾਰਾ ਦਿਖਾਵਾਂਗੇ। ਜੁੜੇ ਰਹੋ ਬਾਈ ਜੀ ਸਾਰੀ ਵੀਡੀਓ ਨਾਲ। ਲਓ ਬਈ ਸੰਗਤੋ, ਇਸ ਤੋਂ ਬਾਅਦ ਆਪਾਂ ਪਹੁੰਚ ਗਏ ਨਥਾਣੇ ਪੰਪ ਦੇ ਕੋਲੇ, ਜਿਹੜਾ ਭਗਤਾ ਤੋਂ ਭੁੱਚੋ ਤੋਂ ਰੋਡ ਦੇ ਉੱਤੇ ਆਪਣੇ ਸੰਗਤ ਇੱਥੇ ਲਾਈ ਹੋਈ ਆ ਟਰਾਲੀ, ਤੇ ਜੋ ਸੰਗਤਾਂ ਆਪਣੇ ਰੋਡ ਤੇ ਜਾਂਦੀਆਂ ਤੇ ਉਹਨਾਂ ਨੂੰ ਜਲੇਬੀਆਂ ਤੇ ਚੌਲ ਲਿਫਾਫਿਆਂ 'ਚ ਪਾ ਕੇ ਦਿੱਤਾ ਜਾਂਦਾ। ਤੇ ਤੁਹਾਨੂੰ ਸਾਰੇ ਦਿਖਾਉਂਦੇ ਆ। ਤੇ ਸੰਗਤ ਬਾਈ ਬਹੁਤ ਉਤਸ਼ਾਹ ਨਾਲ ਕੰਮ ਕਰ ਰਹੀ ਆ। ਤੇ ਅੱਗੇ ਤੁਹਾਨੂੰ ਸਾਰਾ ਦਿਖਾਉਂਦੇ ਆ ਵੀ ਆ ਦੇਖੋ ਜਲੇਬੀਆਂ ਤੇ ਚੌਲ ਦਾ ਪ੍ਰਸ਼ਾਦ। ਇਹ ਚੀਜ਼ ਨੂੰ ਬਹੁਤ ਸਾਲ ਹੋ ਗਏ, ਘੱਟੋ 20 ਜਾਂ 30 23 ਸਾਲ ਹੋ ਗਏ ਇਹ ਚੱਲਦੇ ਭੰਡਾਰੇ ਨੂੰ। ਤੇ ਤੁਹਾਨੂੰ ਗੱਲ ਵੀ ਕਰਵਾਉਂਦੇ ਆਂਗੇ ਬਾਈ ਗੁਰਪ੍ਰੀਤ ਨਾਲ, ਤੇ ਇਹ ਵੀ ਮੈਂਬਰ ਨੇ। ਤੇ ਇੱਧਰ ਸਾਡਾ ਬਾਈ ਲੱਭੀ ਹੈਗਾ ਜੋ ਟਰਾਲੀ ਦੀ ਸੇਵਾ ਕਰੀ ਜਾਂਦਾ। ਤੇ ਅੱਗੇ ਤੁਹਾਨੂੰ ਮਿਲਾਉਂਦੇ ਆ ਬਾਈ ਨਾਲ। ਤੇ ਜੁੜੇ ਰਹੋ ਵੀਡੀਓ ਨੂੰ ਬਈ, ਵੱਧ ਤੋਂ ਵੱਧ ਸ਼ੇਅਰ ਕਰਿਓ ਕਿੰਨਾ ਸੋਤੋਂ ਹੋ ਸਕਿਆ।
ਤੇ ਮਿਲਾਉਂਦੇ ਹਾਂ ਤੁਹਾਨੂੰ। ਹੋਰ ਭਾਈ ਗੁਰਪ੍ਰੀਤ, ਕੀ ਹਾਲ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਜੋ ਇਹ ਪਿੰਡ ਨਥਾਣਾ ਜ਼ਿਲ੍ਹਾ ਬਠਿੰਡੇ ਦਾ ਬਾਬਾ ਕਾਲੂ ਨਾਥ ਜੀ ਦੇ ਨਾਮ ਤੇ ਮਾਲਵੇ ਦਾ ਪ੍ਰਸਿੱਧ ਪਿੰਡ ਹੈ। ਇੱਥੇ ਆਏ ਸਾਲ ਬਾਬਾ ਜੀ ਦਾ ਮੇਲਾ ਲੱਗਦਾ, ਜੋ ਕਿ ਸਾਲਾਨਾ ਮੇਲਾ, ਬੜੀ ਹੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਇੱਥੇ ਨਤਮਸਤਕ ਹੁੰਦੀ ਹੈ। ਅਤੇ ਅੱਜ ਜੋ ਕਿ ਬਾਬਾ ਕਾਲੂ ਨਾਥ ਜੀ ਦੀ ਕਿਰਪਾ ਸਦਕਾ ਆਏ ਸਾਲ ਇੱਥੇ ਭੰਡਾਰਾ ਲੱਗਦਾ, ਜਿਨ੍ਹਾਂ ਦੇ ਵਿੱਚ ਚੌਲਾਂ ਦਾ ਜੱਗ ਅਤੇ ਜਲੇਬੀਆਂ ਦਾ ਜੱਗ ਕੀਤਾ ਜਾਂਦਾ। ਸਾਰੇ ਹੀ ਨਗਰ ਦੇ ਸਹਿਯੋਗ ਨਾਲ ਅਤੇ ਸਮੂਹ ਨੌਜਵਾਨਾਂ ਦੇ ਸਹਿਯੋਗ ਨਾਲ ਆਏ ਸਾਲ ਇੱਥੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਹ ਭੰਡਾਰਾ ਲੱਗਦਾ ਆਏ ਸਾਲ। ਇਸ ਧਰਤੀ ਤੇ ਬਾਬਾ ਕਾਲੂ ਨਾਥ ਜੀ ਦੀ ਕਿਰਪਾ, ਜਿਨ੍ਹਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇੱਥੇ ਸੇਵਾ ਕੀਤੀ ਸੀ, ਉਹਨਾਂ ਨੂੰ ਜਲ ਛਕਾਇਆ ਸੀ, ਦੁੱਧ ਛਕਾਇਆ ਸੀ। ਇਸ ਦਾ ਪਿੰਡ ਨਥਾਣਾ ਦਾ ਬਹੁਤ ਵੱਡਾ ਇਤਿਹਾਸ ਆ। ਜ਼ਿਲ੍ਹੇ ਬਠਿੰਡੇ ਦਾ ਇਹ ਪਿੰਡ ਨਥਾਣਾ ਬਹੁਤ ਪ੍ਰਸਿੱਧ ਆ ਨੇੜੇ ਤੇੜੇ। ਸੋ ਅੱਜ ਸਾਰੀ ਹੀ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਲਗਾਇਆ ਗਿਆ, ਜੋ ਕਿ ਤੁਸੀਂ ਦੇਖ ਰਹੇ ਹੋ, ਲੰਘਦੀ ਹੋਈ ਸੰਗਤ ਨੂੰ ਲੰਗਰ ਵਰਤਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।